ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 389। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪੰਜਵਾਂ। ਚਰਨ ਕਮਲ ਕੀ ਆਸ ਪਿਆਰੇ, ਜਮ ਕੰਕਰ ਨਸ ਗਏ ਵਿਚਾਰੇ। ਤੂੰ ਚਿਤ ਆਵੈਂ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਇਆ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਸ਼ਬਦ 389 ਅੰਗ ਦੇ ਉੱਤੇ ਸੁਭਾਈਮਾਨ ਹੈ ਆਸਾ ਰਾਗ ਵਿੱਚ। ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਨੂੰ ਤੇਰੀ ਆਸ ਹੈ, ਕਿਉਂਕਿ ਅਸੀਂ ਆਸ ਮਨੁੱਖ ਤੋਂ ਕਰਦੇ ਹਾਂ। ਤੇ ਮਹਾਰਾਜ ਸਮਝਾ ਰਹੇ ਪਹਿਲਾਂ ਹੀ ਕਿ ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਜੇ ਆਸ ਕਰਨੀ ਹੈ ਤਾਂ ਉਸ ਦੀ ਕਰ। ਬਾਬਾ ਰਵਿਦਾਸ ਜੀ ਵੀ ਇਹ ਗੱਲ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵਾਂ, ਚਿਰ ਭਇਓ ਦਰਸ਼ਨ ਦੇਖੇ। ਅਸੀਂ ਤੇ ਜਿਹੜੀ ਆਸ ਇੱਥੇ ਲੈ ਕੇ ਆਉਂਦੇ ਹਾਂ ਜੀ, ਉਹ ਪੂਰੀ ਹੁੰਦੀ ਹੈ। ਜੇ ਅਸੀਂ ਮਾਇਆ ਦੀ ਆਸ ਲੈ ਕੇ ਆਉਂਦੇ ਹਾਂ, ਮਾਇਆ ਹੋ ਜਾਂਦੀ ਹੈ। ਧੀ ਪੁੱਤਰ ਦੀ ਆਸ ਲੈ ਕੇ ਆਉਂਦੇ ਹਾਂ, ਪੂਰੀ ਹੋ ਜਾਂਦੀ। ਪਰ ਲੈ ਲੈਣਾ ਕੋਈ ਬਹੁਤਾ ਵੱਡਾ ਕੰਮ ਨਹੀਂ ਹੈ, ਉਸ ਨੂੰ ਸੰਭਾਲਣਾ ਵੀ ਹੁੰਦਾ ਹੈ। ਵੱਡਾ ਬਣਨਾ ਕੋਈ ਔਖਾ ਕੰਮ ਨਹੀਂ, ਵੱਡਾ ਬਣੇ ਰਹਿਣਾ ਔਖਾ ਹੈ। ਤੇ ਅਸੀਂ ਫਿਰ ਕੀ ਕਰਦੇ ਹਾਂ? ਦਾਤ ਪਿਆਰੀ ਵਿਸਰਿਆ ਦਾਤਾਰ। ਅਸੀਂ ਦਾਤਾਂ ਦੇਣ ਵਾਲੇ ਨੂੰ ਭੁੱਲ ਜਾਂਦੇ ਹਾਂ, ਦਾਤਾਂ ਨਾਲ ਜੁੜ ਜਾਂਦੇ ਹਾਂ। ਇੱਥੇ ਮਹਾਰਾਜ ਅੰਦਰ ਦੀ ਅਵਸਥਾ ਨੂੰ ਬਿਆਨ ਕਰਦੇ ਨੇ ਪੰਚਮ ਪਾਤਸ਼ਾਹ ਚਰਨ ਕਮਲ ਕੀ ਆਸ ਪਿਆਰੇ, ਹੇ ਪਿਆਰੇ, ਹੇ ਪ੍ਰਭੂ ਜੀ, ਜਿਨ੍ਹਾਂ ਨੂੰ ਤੁਹਾਡੇ ਚਰਨ ਕਮਲਾਂ ਦੀ ਆਸ ਹੈ, ਉਹਨਾਂ ਅੰਦਰ ਆਸ ਹੈ ਕਿ ਅਸੀਂ ਇਸ ਮਾਰਗ ਤੇ ਤੁਰ ਪਵਾਂਗੇ, ਇਸ ਮਾਰਗ ਤੇ ਚੱਲਦੇ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ, ਸਾਨੂੰ ਤੁਹਾਡੇ ਦਰਸ਼ਨ ਹੋ ਜਾਣਗੇ। ਜਮ ਕੰਕਰ ਨਸ ਗਏ ਵਿਚਾਰੇ, ਉਹਨਾਂ ਅੰਦਰੋਂ ਇਹ ਜਮ, ਇਹ ਕਾਮ, ਇਹ ਕ੍ਰੋਧ, ਇਹ ਲੋਭ, ਇਹ ਮੋਹ, ਹੰਕਾਰ ਜਿਹੜੇ ਕਿ ਦੁਖਦਾਈ ਸਨ, ਕੰਕਰ ਹੁੰਦਾ ਦੁੱਖ ਦੇਣ ਵਾਲੇ, ਉਹ ਵਿਚਾਰ ਕਰਦਿਆਂ ਹੀ ਨਿਕਲ ਗਏ, ਦੌੜ ਗਏ। ਤੂੰ ਚਿਤ ਆਵੈਂ ਤੇਰੀ ਮਇਆ, ਸਿਮਰਤ ਨਾਮ ਸਗਲ ਰੋਗ ਖਇਆ। ਤੂੰ ਸਾਨੂੰ ਚੇਤੇ ਆ ਜਾਂਦਾ, ਇਹ ਤੇਰੀ ਕਿਰਪਾ ਹੈ। ਜੇ ਕਹੀਏ ਕਿ ਅਸੀਂ ਤੈਨੂੰ ਯਾਦ ਕਰਦੇ ਹਾਂ, ਨਹੀਂ, ਸਾਡੀ ਤੇ ਮੱਤ ਹੀ ਬੜੀ ਥੋੜ੍ਹੀ ਹੈ। ਤੇਰੀ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਤਾਂ ਸਾਨੂੰ ਤੇਰਾ ਚੇਤਾ ਆਉਂਦਾ ਹੈ, ਤੇਰਾ ਨਾਮ ਸਾਨੂੰ ਚੇਤੇ ਆਉਂਦਾ ਹੈ, ਤੂੰ ਸਾਨੂੰ ਚੇਤੇ ਆਉਣਾ, ਇਹ ਵੀ ਤੇਰੀ ਕਿਰਪਾ ਹੀ ਹੈ। ਸਿਮਰਤ ਨਾਮ ਸਗਲ ਰੋਗ ਖਇਆ, ਤੇਰਾ ਨਾਮ ਜਪਦਿਆਂ ਸਿਮਰਨ ਕਰਦਿਆਂ ਸਾਰੇ ਰੋਗ ਚਲੇ ਗਏ। ਸਰਬ ਰੋਗ ਕਾ ਔਖਦ ਨਾਮ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਤੇਰਾ ਨਾਮ ਲੈਂਦਿਆਂ ਹੀ ਇਹ ਤਿੰਨੇ ਆਦ ਵਿਆਧ ਉਪਾਦ, ਇਹ ਤਿੰਨੇ ਰੋਗ ਚਲੇ ਗਏ, ਤੀਨੇ ਤਾਪ ਨਿਵਾਰਨ ਹਾਰਾ। ਤੂੰ ਸਮਰੱਥਾ ਰੱਖਦਾ ਹੈ, ਇਹ ਸਾਡੇ ਅੰਦਰੋਂ ਇਹ ਚੀਜ਼ਾਂ ਵੀ ਨਿਕਲ ਗਈਆਂ। ਤੇਰੀ ਬੜੀ ਕਿਰਪਾ ਹੈ, ਤੇਰੀ ਬੜੀ ਬਖਸ਼ਿਸ਼ ਹੈ, ਤੂੰ ਬੜੀ ਮਾਇਆ ਕੀਤੀ ਸਾਡੇ ਤੇ, ਬੜੀ ਮਾਇਆ ਦ੍ਰਿਸ਼ਟੀ ਨਾਲ ਸਾਨੂੰ ਵੇਖਿਆ। ਇਹ ਨਾਮ ਤੁਸੀਂ ਆਪ ਜਪਾਇਆ ਜੀ। ਵੇਖੋ ਇੱਥੇ ਮੈਂ ਨਹੀਂ ਹੈ, ਮਹਾਰਾਜ ਕਹਿੰਦੇ ਮੈਂ ਨਹੀਂ ਜਪਦਾ, ਤੁਸੀਂ ਕਿਰਪਾ ਕੀਤੀ ਹੈ ਜੀ, ਬਖਸ਼ਿਸ਼ ਕੀਤੀ ਹੈ, ਇਹ ਨਾਮ ਦੀ ਦਾਤ ਝੋਲੀ ਪਾਈ ਹੈ। ਰਹਾਉ। ਅਨਕ ਦੂਖ ਦੇਵੈ ਅਵਰਾ ਕੋ, ਪਹੁੰਚ ਨਾ ਸਕੈ ਜਨ ਤੇਰੇ ਕੋ। ਅਸੀਂ ਹੋਰਾਂ ਨੂੰ ਬੜਾ ਦੁੱਖ ਦਿੰਦੇ ਹਾਂ, ਦੱਸਦੇ ਹਾਂ ਜੀ ਆਹ ਕਰੋ ਜੀ, ਆਹ ਕਰੋ, ਭੁੱਖੇ ਰਹੋ, ਨੰਗੇ ਰਹੋ, ਬਾਹਰ ਘਰ ਬਾਰ ਛੱਡ ਦਿਓ। ਪਰ ਜਿਹੜੇ ਤੇਰੇ ਸੇਵਕ ਨੇ, ਜਿਹੜਾ ਤੇਰਾ ਸਿਮਰਨ ਕਰਨ ਵਾਲੇ ਨੇ, ਜਿਹੜੇ ਤੇਰੇ ਨਾਮੀ ਪੁਰਸ਼ ਨੇ, ਉਹਨਾਂ ਦੇ ਬਰਾਬਰ ਇਹ ਨਹੀਂ ਪਹੁੰਚ ਸਕਦੇ। ਕਿਉਂਕਿ ਨਾਮ ਦਾ ਸੰਬੰਧ ਕਿਸੇ ਧਰਮ ਨਾਲ ਨਹੀਂ ਹੈ ਜੀ, ਨਾਮ ਦਾ ਸੰਬੰਧ ਕਿਸੇ ਪਹਿਰਾਵੇ ਨਾਲ ਨਹੀਂ ਹੈ। ਜਿਹੜੇ ਨਾਮੀ ਪੁਰਸ਼ ਨੇ ਉਹ ਪਰਿਵਾਰ ਵਿੱਚ ਰਹਿੰਦੇ ਹੋਏ ਆਮ ਲੋਕਾਂ ਵਾਂਗੂ ਹੀ ਰਹਿੰਦੇ ਨੇ ਜੀ। ਵੇਖੋ ਜਿੰਨੇ ਭਗਤ ਹੋਏ ਨੇ, ਗੁਰੂ ਸਾਹਿਬਾਨ ਖੁਦ ਆਪ ਹੋਏ ਨੇ, ਉਹਨਾਂ ਨੂੰ ਕੋਈ ਵੱਖਰਾਪਣ ਨਹੀਂ ਕੀਤਾ। ਉਹ ਸਮਾਜ ਵਿੱਚ ਰਹਿੰਦਿਆਂ ਹੋਇਆਂ ਇਹ ਗੱਲ ਬਾਰ-ਬਾਰ ਸਾਨੂੰ ਸਮਝਾਉਂਦੇ ਆ ਰਹੇ ਨੇ ਮਹਾਰਾਜ ਕਿ ਜਿਸ ਸਮਾਜ ਨੂੰ ਤੂੰ ਬਣਾਉਣਾ ਸੀ ਤੂੰ ਉਦੋਂ ਛੱਡ ਕੇ ਭੱਜ ਗਿਆ, ਫਿਰ ਸਮਾਜ ਦਾ ਭਲਾ ਕਿਵੇਂ ਹੋਏਗਾ? ਜੇ ਅਸੀਂ ਚਾਹੁੰਦੇ ਹਾਂ ਕਿ ਸਮਾਜ ਸਾਡਾ ਚੰਗਾ ਹੋਵੇ, ਵਧੀਆ ਬਣੇ, ਤਾਂ ਚੰਗਿਆਂ ਬੰਦਿਆਂ ਦਾ ਸਮਾਜ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ ਜੀ। ਆਪਣੇ ਆਪ ਨੂੰ ਸਮਾਜ ਤੋਂ ਅਲੱਗ ਕਰਕੇ ਜੇ ਕਹੇ ਕਿ ਮੈਂ ਸਰਬ ਸ਼੍ਰੇਸ਼ਠ ਹਾਂ, ਮੈਂ ਕਿਹਾ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ।
ਇਸ ਕਰਕੇ ਮਹਾਰਾਜ ਕਹਿੰਦੇ ਤੇਰੇ ਜਨ ਦੇ ਬਰਾਬਰ, ਤੇਰੇ ਸੇਵਕਾਂ ਦੇ ਬਰਾਬਰ ਉਹ ਗੁਰਮੁਖ ਨੇ ਜਿਹੜੇ ਬਾਹਰਲੇ ਵਿਖਾਵਿਆਂ ਵਾਲੇ ਲੋਕ ਨੇ, ਉਹ ਨਹੀਂ ਪਹੁੰਚ ਸਕਦੇ। ਦਰਸ ਤੇਰੇ ਕੀ ਪਿਆਸ ਮਨ ਲਾਗੀ, ਸਹਿਜ ਆਨੰਦ ਬਸੈ ਬੈਰਾਗੀ। ਹੇ ਪ੍ਰਭੂ ਜੀ, ਜਿਨ੍ਹਾਂ ਨੂੰ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ, ਉਹ ਤੇ ਸਹਿਜ ਵਿੱਚ ਰਹਿੰਦੇ ਨੇ, ਆਨੰਦ ਵਿੱਚ ਰਹਿੰਦੇ ਨੇ, ਉਹ ਤੇ ਸਦਾ ਹੀ ਬੈਰਾਗੀ ਨੇ। ਉਹ ਤੇ ਪਰਿਵਾਰ ਵਿੱਚ ਰਹਿੰਦੇ ਹੋਇਆਂ ਤੇ ਵਿੱਚੇ ਮਾਇਆ ਪਾਇਆ, ਉਹ ਤੇ ਪਰਿਵਾਰ ਵਿੱਚ ਰਹਿੰਦਿਆਂ ਹੋਇਆਂ ਹੀ, ਇਸ ਸਮਾਜ ਵਿੱਚ ਰਹਿੰਦਿਆਂ ਹੋਇਆਂ ਵੀ ਉਹ ਤੇ ਬੈਰਾਗੀ ਰਹਿੰਦੇ ਨੇ। ਉਹਨਾਂ ਦਾ ਜਿਹੜਾ ਜੀਵਨ ਹੈ ਸਮਾਜ ਵਿੱਚ ਇਸ ਤਰ੍ਹਾਂ ਹੈ ਜਿਵੇਂ ਕਮਲ ਦਾ ਫੁੱਲ ਪਾਣੀ 'ਚ ਖਿੜਦਾ, ਚਿੱਕੜ 'ਚ ਖਿੜਦਾ, ਪਰ ਰਹਿੰਦਾ ਉੱਪਰ ਹੈ, ਨਿਰਲੇਪ ਰਹਿੰਦਾ ਹੈ। ਉਹਨਾਂ ਗੁਰਮੁਖ ਪਿਆਰਿਆਂ ਦਾ ਜੀਵਨ ਬਿਲਕੁਲ ਸਮਾਜ ਵਿੱਚ ਇਸ ਤਰ੍ਹਾਂ ਹੀ ਰਹਿੰਦੇ ਨੇ। ਨਾਨਕ ਕੀ ਅਰਦਾਸ ਸੁਣੀਜੈ, ਕੇਵਲ ਨਾਮ ਹਿਰਦੈ ਮੈਂ ਦੀਜੈ। ਮਹਾਰਾਜ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਜੀ ਸਾਡੀ ਇੱਕ ਬੇਨਤੀ ਸੁਣ ਲਓ, ਇਹ ਕਿਰਪਾ ਕਰ ਦਿਓ ਸਾਡੇ ਤੇ। ਕੇਵਲ ਕੀ ਹੈ? ਕੇਵਲ ਤੇ ਕੇਵਲ, ਨਾਨਕ ਕੇ ਘਰ ਕੇਵਲ ਨਾਮ, ਇਸ ਤੋਂ ਅੱਗੇ ਕੁਝ ਵੀ ਨਹੀਂ। ਆਪਾਂ ਜਦੋਂ ਫਾਰਮ ਭਰਦੇ ਹਾਂ, ਚੈੱਕ ਭਰਦੇ ਹਾਂ, ਉਹ 'ਚ ਲਿਖਦੇ ਆ ਨਾ 1000 ਐਂਡ ਫਲਾਨਾ ਫਲਾਨਾ ਫਲਾਨਾ, ਨਾਲ ਬਾਅਦ 'ਚ ਲਿਖਦੇ ਓਨਲੀ। ਓਨਲੀ ਤੋਂ ਭਾਵ ਇਸ ਤੋਂ ਅੱਗੇ ਕੁਝ ਨਹੀਂ। ਤੇਰੇ ਨਾਮ ਤੋਂ ਬਿਨਾਂ ਸਾਨੂੰ ਕੁਝ ਵੀ ਨਹੀਂ ਚਾਹੀਦਾ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹੁ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਕਿਰਪਾ ਕਰ ਸਾਨੂੰ ਨਾਮ ਦੀ ਦਾਤ ਬਖਸ਼, ਨਾਮ ਸਾਡੀ ਝੋਲੀ 'ਚ ਪਾ, ਹੋਰ ਸਾਨੂੰ ਤੇਰੇ ਕੋਲੋਂ ਕੁਝ ਵੀ ਨਹੀਂ ਚਾਹੀਦਾ। ਕਿਆ ਮੰਗੋ ਕਿ ਸਥਿਰ ਨਾ ਰਹਾਈ। ਕੀ ਮੰਗੀਏ? ਜਿਹੜਾ ਕੁਝ ਅਸੀਂ ਮੰਗਦੇ ਹਾਂ ਉਹ ਸਥਿਰ ਨਹੀਂ ਹੈ, ਸਥਿਰ ਤੇ ਇੱਕੋ ਹੀ ਹੈ, ਉਹ ਨਾਮ। ਸਾਡੇ ਤੇ ਜੇ ਤੂੰ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਤਾਂ ਇਹ ਕਰ ਸਾਡੀ ਝੋਲੀ ਨਾਮ ਦੀ ਦਾਤ ਪਾ। ਆਸਾ ਮਹੱਲਾ ਪੰਜਵਾਂ। ਮਨ ਤ੍ਰਿਪਤਾਨੋ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਸੰਤ ਪ੍ਰਸਾਦ ਭਲੀ ਬਣੀ, ਜਾਂ ਕੈ ਗ੍ਰਹਿ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਧਨੀ। ਕਿਉਂਕਿ ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਜਦੋਂ ਅਸੀਂ ਹਿਰਦੇ ਤੋਂ ਇਹ ਦਾਤ ਮੰਗੀ ਕਿ ਸੱਚੇ ਪਾਤਸ਼ਾਹ ਸਾਨੂੰ ਹੁਣ ਸਮਝ ਆਇਆ ਕਿ ਨਾਮ ਹੀ ਸਭ ਤੋਂ ਉੱਤਮ ਹੈ, ਇਹ ਦੁਨੀਆ ਉੱਤੇ ਨਾਮ ਅਲੱਭ ਹੈ। ਸਾਡੇ ਤੇ ਜਦੋਂ ਕਿਰਪਾ ਕਰਨ ਲੱਗਿਆ, ਬਖਸ਼ਿਸ਼ ਕਰਨ ਲੱਗਿਆ, ਤੇਰੇ ਦਰ ਤੇ ਆਏ ਆ, ਤੇਰੀ ਕਿਰਪਾ ਨਾਲ ਤੂੰ ਚਿੱਤ ਆਉਂਦਾ, ਤੇਰੀ ਕਿਰਪਾ ਨਾਲ ਤੂੰ ਸਿਮਰਨ ਕਰਵਾ ਦਿੰਦਾ, ਤੇਰੀ ਕਿਰਪਾ ਹੈ ਸੰਗਤ ਵਿੱਚ ਆ ਜਾਂਦੇ ਹਾਂ, ਤੇਰੀ ਕਿਰਪਾ ਹੈ ਬਾਣੀ ਪੜ੍ਹਾ ਲੈਂਦੇ ਹਾਂ, ਤੇਰੀ ਕਿਰਪਾ ਹੈ ਇਹ ਅਰਥ ਵੀ ਕਰਵਾ ਲੈਂਦੇ। ਨਹੀਂ ਸਾਡੀ ਕੀ ਔਕਾਤ ਹੈ ਕਿ ਅਸੀਂ ਬਾਣੀ ਦੇ ਅਰਥ ਕਰ ਸਕੀਏ, ਇਹ ਤੇਰੀ ਕਿਰਪਾ ਹੈ। ਤੇ ਮਹਾਰਾਜ ਕਹਿੰਦੇ ਫਿਰ ਜਿਨ੍ਹਾਂ ਤੇ ਤੂੰ ਕਿਰਪਾ ਕੀਤੀ, ਮਨ ਤ੍ਰਿਪਤਾਨੋ ਮਿਟੇ ਜੰਜਾਲ, ਉਹਨਾਂ ਦਾ ਮਨ ਤ੍ਰਿਪਤ ਗਿਆ।
ਇਹ ਜਿਹੜੇ ਜੰਜਾਲ ਪਏ ਸਨ ਮੋਹ ਤੇ ਮਾਇਆ ਦੇ, ਇਹ ਟੁੱਟ ਗਏ। ਪ੍ਰਭ ਆਪਣਾ ਹੋਇਆ ਕਿਰਪਾਲ, ਕਹਿੰਦੇ ਪ੍ਰਭੂ ਆਪਣਾ ਬਣਿਆ, ਉਹਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਇਹ ਮੋਹ ਮਾਇਆ ਦੇ ਬੰਧਨ ਤੋੜ ਦਿੱਤੇ। ਸੰਤ ਪ੍ਰਸਾਦ ਭਲੀ ਬਣੀ, ਸੰਤ ਪ੍ਰਸਾਦ ਗੁਰੂ ਦੀ ਕਿਰਪਾ ਨਾਲ। ਇੱਥੇ ਤੱਤਾ ਮੁਕਤਾ ਹੈ, ਇਹ ਸਾਧ ਸੰਗਤ ਦੀ ਕਿਰਪਾ ਹੈ ਜੀ। ਜਦੋਂ ਬਹੁ ਬਚਨ ਹੋ ਜਾਏ ਉਹਨਾਂ ਗੁਰਮੁਖ ਪਿਆਰਿਆਂ ਦੀ ਕਿਰਪਾ ਨਾਲ। ਮਹਾਰਾਜ ਕਹਿੰਦੇ ਸਾਧ ਸੰਗਤ ਦੀ ਕਿਰਪਾ ਨਾਲ ਬੜੀ ਭਲੀ ਬਣੀ, ਬੜਾ ਭਲਾ ਸੰਜੋਗ ਬਣਿਆ ਸਾਡਾ। ਜਾਂ ਕੇ ਗ੍ਰਹਿ ਸਭ ਕੁਛ ਹੈ ਪੂਰਨ, ਜਿਹਦੇ ਘਰ ਵਿੱਚ ਸਾਰਾ ਕੁਝ ਹੀ ਪੂਰਨ ਹੈ, ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਸੋ ਭੇਟਿਆ ਨਿਰਭੈ ਧਨੀ, ਸਾਨੂੰ ਸਾਧ ਸੰਗਤ ਵਿੱਚੋਂ ਸਾਧ ਸੰਗਤ ਦੀ ਕਿਰਪਾ ਨਾਲ ਉਹ ਨਿਰਭੈ, ਨਾ ਡਰਨ ਵਾਲਾ, ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ, ਸਾਧ ਸੰਗਤ ਦੀ ਕਿਰਪਾ ਨਾਲ ਉਹ ਨਿਰਭੈ, ਉਹ ਧਨੀ, ਉਹ ਮਾਲਕ ਸਾਨੂੰ ਪ੍ਰਾਪਤ ਹੋ ਗਿਆ। ਰਹਾਉ ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਬਿਕਰਾਲ। ਗੁਰੂ ਦੀ ਕਿਰਪਾ ਨਾਲ ਨਾਮ ਦ੍ਰਿੜ ਕਰਵਾ ਦਿੱਤਾ ਸੰਗਤ ਵਿੱਚ ਆ ਕੇ, ਮਿਟ ਗਈ ਭੂਖ, ਹੁਣ ਕਿਸੇ ਕਿਸਮ ਦੀ ਅੰਦਰ ਕੋਈ ਭੁੱਖ ਨਹੀਂ ਰਹੀ। ਤੇ ਮਹਾਰਾਜ ਕਹਿੰਦੇ ਇਹ ਜਿਹੜਾ ਡਰਾਉਣਾ ਲੱਗਦਾ ਸੀ ਨਾ ਪਹਿਲਾਂ ਸਾਨੂੰ, ਇਹ ਸੰਸਾਰ ਹੁਣ ਚੰਗਾ ਲੱਗਣ ਲੱਗ ਪਿਆ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ, ਸਮਝ ਆ ਗਿਆ। ਕਿਉਂਕਿ ਹੱਥ ਵਿੱਚ ਲਾਈਟ ਜਦੋਂ ਆ ਜਾਏ ਨਾ, ਤੇ ਉਦੋਂ ਹਨੇਰਾ ਤੋਂ ਡਰ ਨਹੀਂ ਲੱਗਦਾ ਫਿਰ, ਨਹੀਂ ਤੇ ਹਨੇਰਾ ਹੀ ਡਰਾਈ ਜਾਂਦਾ ਸਾਨੂੰ। ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਈ ਸ਼ਾਂਤ। ਸਾਡੇ ਠਾਕੁਰ ਨੇ, ਉਸ ਮਾਲਕ ਨੇ ਇਹ ਦਾਤ ਬਖਸ਼ਿਸ਼ ਕਰ ਦਿੱਤੀ, ਨਾਮ ਦੀ ਦਾਤ ਝੋਲੀ ਵਿੱਚ ਪਾ ਦਿੱਤੀ, ਜਲਨ ਬੁਝ ਗਈ। ਸੰਗਤ ਵਿੱਚ ਆ ਕੇ ਜਿਹੜੀ ਤਾਤ ਪਰਾਈ ਸੀ ਨਾ, ਸਾੜਾ ਸੀ ਜਿਹੜਾ, ਉਹ ਖਤਮ ਹੋ ਗਿਆ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਮਨ ਸ਼ਾਂਤ ਹੋ ਗਿਆ, ਮਨ ਟਿਕਾਉ ਵਿੱਚ ਆ ਗਿਆ, ਇਹ ਮਨ ਭਟਕਣੋਂ ਹਟ ਗਿਆ। ਮਿਟ ਗਈ ਭਾਲ ਮਨ ਸਹਿ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਹੁਣ ਕਹਿੰਦੇ ਭਾਲ ਮਿਟ ਗਈ, ਜਿਹਨੂੰ ਅਸੀਂ ਲੱਭਦੇ ਫਿਰਦੇ ਸੀ ਨਾ, ਉਹ ਤੇ ਸਾਡੇ ਹਿਰਦੇ 'ਚੋਂ ਮਿਲਿਆ ਸਾਨੂੰ। ਹੁਣ ਇੱਧਰ ਉੱਧਰ ਭਟਕਣਾ ਖਤਮ ਹੋ ਗਿਆ ਵੀ ਉੱਥੇ ਜਾਣਾ ਹੈ, ਉੱਥੇ ਜਾਣਾ ਹੈ, ਉੱਥੇ ਜੋਤ ਲਾ ਕੇ ਆਉਣੀ ਹੈ, ਉੱਥੇ ਦੀਵਾ ਬਾਲ ਕੇ ਆਉਣਾ ਹੈ, ਉੱਥੇ ਧਾਗਾ ਬੰਨ੍ਹ ਕੇ ਆਉਣਾ ਹੈ, ਜੇ ਨਾ ਗਏ ਪੂਰਨਮਾਸ਼ੀ ਨੂੰ ਪਤਾ ਨਹੀਂ ਕੀ ਹੋ ਜਾਊਗਾ। ਇਹਨਾਂ ਗੱਲਾਂ 'ਚ ਅਸੀਂ ਉਲਝ ਕੇ ਰਹਿ ਗਏ। ਕਹਿੰਦੇ ਉਹ ਭਰਮ ਭੁਲੇਖੇ ਮਨ ਦੇ ਟੁੱਟ ਗਏ ਸਾਰੇ। ਨਾਨਕ ਪਾਇਆ ਨਾਮ ਖਜ਼ਾਨਾ। ਮਰ ਕਹਿੰਦੇ ਇਸ ਤਰ੍ਹਾਂ ਜਿਨ੍ਹਾਂ ਨੇ ਨਾਮ ਦਾ ਖਜ਼ਾਨਾ ਪਾਇਆ, ਜਿਨ੍ਹਾਂ ਦਾ ਦਸਵਾਂ ਦਵਾਰ ਖੁੱਲ੍ਹਿਆ, ਜਿਹੜੇ ਚੌਥੇ ਪਦ ਵਿੱਚ ਰਹਿੰਦੇ ਨੇ, ਉਹ ਉਹਨਾਂ ਦਾ ਜੀਵਨ ਜਿਹੜਾ ਉਹ ਇਸ ਤਰ੍ਹਾਂ ਹੈ ਜੀ, ਉਹ ਭਾਲ ਨਹੀਂ ਕਰਦੇ, ਕਿਉਂਕਿ ਉਹ ਤੇ ਅੰਦਰ ਲੱਭਿਆ ਹੋਇਆ ਸਭ ਕੁਝ ਉਹਨਾਂ ਨੇ। ਤੇ ਉਹ ਬਾਹਰ ਜਾਣੋਂ ਹਟ ਗਏ, ਉਹ ਭਟਕਣਾ ਮੁੱਕ ਗਈ, ਉਹ ਮਨ ਹੁਣ ਸ਼ਾਂਤ ਹੈ, ਟਿਕਾਉ ਵਿੱਚ ਹੈ। ਉਹ ਸੰਸਾਰ ਵਿੱਚ ਰਹਿੰਦੇ ਹੋਏ, ਪਰਿਵਾਰ ਵਿੱਚ ਰਹਿੰਦੇ ਹੋਏ ਆਨੰਦ ਨਾਲ ਤੇ ਸਹਿਜ ਨਾਲ ਰਹਿੰਦੇ ਨੇ। ਇਹ ਤਰੀਕਾ ਹੈ ਉਹਨਾਂ ਨੂੰ ਜਿਉਣ ਦਾ। ਆਸਾ ਮਹੱਲਾ ਪੰਜਵਾਂ। ਠਾਕੁਰ ਸਿਉ ਜਾਂ ਕੀ ਬਣ ਆਈ, ਭੋਜਨ ਪੂਰ ਰਹੇ ਆਘਾਈ। ਕਛੂ ਨ ਥੋਰਾ ਹਰ ਭਗਤਨ ਕੋ, ਖਾਤ ਖਰਚਤ ਬਿਰਛਤ ਦੇਵਨ ਕੋ। ਰਹਾਉ। ਵੇਖੋ ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਨਾਮ ਦੀ ਦਾਤ ਪ੍ਰਾਪਤ ਹੋਈ, ਜਿਨ੍ਹਾਂ ਉੱਤੇ ਸਤਿਗੁਰਾਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਠਾਕੁਰ ਸਿਉ ਜਾਂ ਕੀ ਬਣ ਆਈ, ਜਿਨ੍ਹਾਂ ਦੀ ਉਸ ਠਾਕੁਰ ਨਾਲ, ਉਸ ਮਾਲਕ ਨਾਲ ਬਣ ਗਈ, ਭੋਜਨ ਪੂਰ ਰਹੇ ਆਘਾਈ, ਉਹ ਤੇ ਰੱਜੇ ਹੋਏ ਨੇ, ਕਿਉਂਕਿ ਗਿਆਨੀਆਂ ਕਾ ਭੋਜਨ ਨਾਮ ਹੈ। ਜਿਨ੍ਹਾਂ ਦਾ ਨਾਮ ਭੋਜਨ ਹੈ ਉਹ ਅੰਦਰੋਂ ਰੱਜੇ ਹੋਏ ਨੇ, ਉਹ ਰੱਜੀਆਂ ਹੋਈਆਂ ਰੂਹਾਂ ਨੇ। ਕਛੂ ਨ ਥੋਰਾ ਹਰ ਭਗਤਨ ਕੋ, ਹਰੀ ਦੇ ਜਿਹੜੇ ਭਗਤ ਨੇ, ਪਿਆਰੇ ਨੇ, ਉਹਨਾਂ ਲਈ ਕੋਈ ਥੋੜ ਨਹੀਂ ਹੈ ਕਿਸੇ ਕਿਸਮ ਦੀ, ਕਿਉਂਕਿ ਡਿਮਾਂਡ ਹੀ ਹੈ ਨਹੀਂ ਕੋਈ, ਉਹਨਾਂ ਦੀ ਮੰਗ ਹੀ ਕੋਈ ਨਹੀਂ। ਉਹ ਤੇ ਹਰ ਹਾਲਤ ਵਿੱਚ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਨੇ ਤੇ ਸ਼ੁਕਰਾਨੇ ਵਿੱਚ ਰਹਿੰਦੇ ਨੇ। ਖਾਤ ਖਰਚਤ ਬਿਲਛਤ ਦੇਵਨ ਕੋ, ਉਹ ਤੇ ਆਪ ਵੀ ਖਾਂਦੇ ਨੇ, ਖਰਚਦੇ ਨੇ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਜਿਨ ਮਾਨਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਸ ਜਦੋਂ ਕਿਰਪਾ ਕਰਦਾ ਉਹ ਮੰਗਣ ਵਾਲਿਆਂ ਨੂੰ ਦੇਵਤੇ ਬਣਾ ਦਿੰਦਾ, ਦੇਣ ਵਾਲੇ ਕਰ ਦਿੰਦਾ। ਉਹ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ, ਉਹਨਾਂ ਅੰਦਰ ਕਿਸੇ ਕਿਸਮ ਦੀ ਕੋਈ ਭੁੱਖ ਨਹੀਂ ਹੈ। ਰਹਾਉ। ਜਾਂ ਕਾ ਧਨੀ ਅਗਮ ਗੁਸਾਈ, ਮਾਨੁਖ ਕੀ ਕਉ ਕੇਤ ਚਲਾਈ। ਤੇ ਮਹਾਰਾਜ ਕਹਿੰਦੇ ਜਿਨ੍ਹਾਂ ਦਾ ਮਾਲਕ ਅਗੰਮ ਹੈ, ਪਹੁੰਚ ਤੋਂ ਬਾਹਰ ਹੈ, ਗੁਸਾਈ ਹੈ, ਸਾਰੀ ਧਰਤੀ ਦਾ ਮਾਲਕ ਹੈ ਜਿਨ੍ਹਾਂ ਦਾ ਮਾਲਕ, ਮਾਨੁਖ ਕੀ ਕਉ ਕੇਤ ਚਲਾਈ। ਕਹਿੰਦੇ ਮਨੁੱਖ ਦੀ ਉੱਥੇ ਕੀ ਚੱਲੇਗੀ, ਮਨੁੱਖ ਕੀ ਕਰ, ਉਹ ਮਨੁੱਖ ਨੂੰ ਫਿਰ ਕੀ ਸਮਝਦਾ ਹੈ? ਕਿਉਂਕਿ ਉਹਨਾਂ ਨੂੰ ਸਮਝ ਆ ਗਈ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਇੱਕ ਹੈ ਭਗਵਾਨ, ਦੇਣ ਵਾਲਾ ਉਹੀ ਹੈ ਸਭ ਨੂੰ, ਸਭ ਨੂੰ ਦਿੱਤਾ ਦੱਦਾ ਦੇਣ ਵਾਲਾ ਉਹੀ ਹੈ। ਮਹਾਰਾਜ ਕਹਿੰਦੇ ਦਾਤਾਂ ਦੇਣ ਵਾਲਾ ਉਹ ਸਭ ਨੂੰ ਦਿੰਦਾ ਆ ਰਿਹਾ ਹੈ। ਜਾਂ ਕੀ ਸੇਵਾ 10 ਅਸ਼ਟ ਸਿਧਾਈ, ਜਿਹਦੀ ਸੇਵਾ ਵਿੱਚ 10 9 ਨਿਧੀਆਂ 18 ਸਿੱਧੀਆਂ ਸਹਿਜੇ ਪ੍ਰਾਪਤ ਹੋ ਜਾਂਦੀਆਂ ਨੇ। ਪਲਕ ਦਿਸ਼ਟ ਤਾਂ ਕੀ ਲਾਗੋ ਪਾਈ। ਇਹ 9 ਨਿਧੀਆਂ 18 ਸਿੱਧੀਆਂ ਉਹਦੀ ਇੱਕ ਪਲਕ, ਭਾਵ ਇੱਕ ਪਲ ਲਈ, ਜਦੋਂ ਜਿੰਨਾ ਸਮਾਂ ਸਾਨੂੰ ਅੱਖ ਪਲਕਣ ਨੂੰ ਲੱਗਦਾ ਹੈ, ਇੰਨਾ ਸਮਾਂ ਵੀ ਕਿਤੇ ਉਹਦੀ ਦ੍ਰਿਸ਼ਟੀ ਹੋ ਜਾਏ, 9 ਨਿਧੀਆਂ 18 ਸਿੱਧੀਆਂ ਚਰਨੀਂ ਆ ਲੱਗਦੀਆਂ ਨੇ। ਉਸ ਮਾਲਕ ਦੀ ਐਡੀ ਵੱਡੀ ਬਰਕਤ ਹੈ। ਜਾਂ ਕੋ ਦਇਆ ਕਰੋ ਮੇਰੇ ਸੁਆਮੀ, ਕਉ ਨਾਨਕ ਨਾਹੀ ਤਿਨ ਕਾਮੀ। ਤੇ ਮਾਲਕ ਨੇ ਜਿੰਨਾ ਉੱਤੇ ਤੂੰ ਦਇਆ ਕਰ ਦਿੰਦਾ ਹੈ, ਤੂੰ ਸਾਰੀ ਸ੍ਰਿਸ਼ਟੀ ਦਾ ਸੁਆਮੀ ਹੈ, ਮਾਲਕ ਹੈ, ਤੇ ਉਹਨਾਂ ਨੂੰ ਇੱਥੇ ਫਿਰ ਕੋਈ ਕੰਮ ਨਹੀਂ ਹੈ। ਭਾਵ ਉਹ ਦੁਨੀਆ ਦੇ ਵਿਕਾਰਾਂ ਵਿੱਚ ਨਹੀਂ ਪੈਂਦੇ, ਉਹ ਸੰਤੋਖੀ ਹੋ ਕੇ ਰਹਿੰਦੇ ਨੇ ਸੰਸਾਰ ਦੇ ਵਿੱਚ। ਆਸਾ ਮਹੱਲਾ ਪੰਜਵਾਂ। ਜੋ ਮੈਂ ਆਪਣਾ ਸਤਿਗੁਰ ਧਿਆਇਆ, ਤਬ ਮੇਰਾ ਮਨ ਮਹਾ ਸੁਖ ਪਾਇਆ। ਹੁਣ ਮਹਾਰਾਜ ਸਾਨੂੰ ਸਮਝਾਉਣਾ ਦੱਸਦੇ ਨੇ ਕਿ ਇੰਨੀਆਂ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ ਨੇ। ਜਦੋਂ ਸਾਨੂੰ ਸਮਝ ਆਈ, ਜਗਿਆਸੂ ਬੰਦਾ ਫਿਰ ਇਹ ਗੱਲ ਕਹਿੰਦਾ ਕਿ ਜਦੋਂ ਮੈਂ ਅੰਦਰੋਂ ਮਨ ਕਰਕੇ, ਤਨ ਕਰਕੇ, ਹਿਰਦੇ ਤੋਂ ਆਪਣੇ ਸਤਿਗੁਰੂ ਨੂੰ ਧਿਆਇਆ, ਤਬ ਮੇਰੇ ਮਨ ਮਹਾ ਸੁਖ ਪਾਇਆ, ਤਾਂ ਮੇਰੇ ਮਨ ਨੂੰ ਮਹਾ ਸੁਖ ਬਹੁਤ ਵੱਡਾ ਸੁੱਖ, ਸਦੀਵੀ ਸੁੱਖ ਪ੍ਰਾਪਤ ਹੋ ਗਿਆ। ਨੌਵੇਂ ਪਾਤਸ਼ਾਹ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਸੁੱਖ ਹੀ ਇਹਦੇ ਵਿੱਚ ਸੀ। ਅਸੀਂ ਸੁੱਖ ਦੁਨੀਆ ਦੀਆਂ ਦਾਤਾਂ ਚੋਂ ਲੱਭਦੇ ਹਾਂ, ਦਾਤਾਂ ਦੇਣ ਵਾਲੇ ਨਾਲ ਸੁੱਖ ਹੈ ਜੀ। ਮਿਟ ਗਈ ਗਣਤ ਬਿਨਾਸਿਓ ਸੰਸਾਰ, ਨਾਮ ਰਤੇ ਜਨ ਭਏ ਭਗਵੰਤਾ। ਤੇ ਮਾਲਕ ਨੇ ਮਨ ਦੇ ਸੰਸੇ ਖਤਮ ਹੋ ਗਏ, ਹੁਣ ਗਿਣਤੀਆਂ ਮਿਣਤੀਆਂ ਖਤਮ ਹੋ ਗਈਆਂ ਵੀ ਇੰਨੇ ਪਾਠ ਕਰਨੇ ਨੇ, ਇੰਨੀਆਂ ਮਾਲਾ ਫੇਰਨੀਆਂ ਨੇ। ਧਿਆਨ ਤੇ ਸਾਡਾ ਗਿਣਤੀ 'ਚ ਹੈ, ਫਿਰ ਧਿਆਨ ਤੇ ਸਾਡਾ ਗਿਣਤੀ 'ਚ ਹੈ। ਮੈਂ ਕਈ ਵਾਰੀ ਗੱਲ ਕੀਤੀ ਹੈ, ਇੱਥੇ ਬੇਨਤੀ ਕੀਤੀ ਹੈ ਕਿ ਜਦੋਂ ਅਸੀਂ ਆਪਣੇ ਪਿਆਰੇ ਨੂੰ ਕਿਸੇ ਨੂੰ ਯਾਦ ਕਰਦੇ ਹਾਂ, ਆਪਣੇ ਪੁੱਤਰ ਨੂੰ, ਧੀ ਨੂੰ, ਮਾਂ ਨੂੰ, ਪਿਓ ਨੂੰ, ਕੀ ਗੱਲ ਜੀ ਗਿਣਤੀਆਂ ਕਰਕੇ ਕਰਦੇ ਹਾਂ? ਆਦਿ ਕੋਈ ਗਿਣਤੀ ਕਰਦੇ ਹਾਂ ਉਦੋਂ? ਜਦੋਂ ਸਾਡਾ ਰਿਸ਼ਤਾ ਉਸ ਮਾਲਕ ਨਾਲ ਜੁੜਿਆ, ਉਸ ਪ੍ਰਭੂ ਨਾਲ ਜੁੜਿਆ, ਉਹਨੇ ਬੜੀ ਕਿਰਪਾ ਕੀਤੀ ਤੇ ਗਿਣਤੀਆਂ ਮਿਣਤੀਆਂ ਤੇ ਖਤਮ ਹੋ ਗਈਆਂ, ਉਸੇ ਵੇਲੇ ਖਤਮ ਹੋ ਗਈਆਂ। ਬੁੱਲੇ ਕੋਲੇ ਬਹੁਤ ਵੱਡੀ ਤਸਬੀਹ ਸੀ, ਮਾਲਾ ਫੇਰਦਾ ਬੈਠਾ। ਉਹ ਕੀ ਵੇਖਦਾ ਹੈ ਕਿ ਹਰ ਰੋਜ਼ ਇੱਕ ਗਵਾਲਣ ਆਉਂਦੀ ਹੈ, ਉਹ ਬੱਚਿਆਂ ਨੂੰ ਦੁੱਧ ਪਾ ਦਿੰਦੀ ਉਲਟਾ ਕੇ ਤੇ ਬਾਕੀਆਂ ਨੂੰ ਮਿਣ ਕੇ ਪਾਉਂਦੀ, ਇੱਕ ਤੁਪਕਾ ਵੀ ਉੱਪਰ ਨਹੀਂ ਪਾਉਂਦੀ। ਉਹ ਵੇਂਹਦਾ ਰਿਹਾ ਕਈ ਦਿਨ। ਇੱਕ ਦਿਨ ਉਹਨੇ ਪੁੱਛਿਆ, ਬੁੱਲਾ ਜੀ ਕਹਿੰਦੇ ਕਿ ਭੈਣ ਮੇਰੀ ਇਹ ਮੈਂ ਤੇਰੇ ਨਾਲ ਇੱਕ ਗੱਲ ਕਰਨੀ, ਮੈਨੂੰ ਦੱਸ ਇਹ ਗੱਲ, ਮੈਨੂੰ ਸਮਝ ਨਹੀਂ ਆਈ। ਤੂੰ ਸਭ ਨੂੰ ਖਿੱਚ ਕੇ ਦੁੱਧ ਪਾਉਂਦੀ ਹੈ, ਪਰ ਆਹ ਬੱਚਾ ਜਿਹੜਾ ਆਉਂਦਾ ਉਹਨੂੰ ਤੂੰ ਗਲ ਨਾਲ ਲਾਉਂਦੀ ਹੈ, ਚੁੱਕ ਵੀ ਲੈਂਦੀ ਹੈ, ਉਹਨੂੰ ਉਲਟਾ ਕੇ ਪਾ ਦਿੰਦੀ ਹੈ। ਕਹਿੰਦੇ ਉਹਨੇ ਟੋਕਣੀ ਚੁੱਕੀ ਜਾਣ ਲੱਗੀ ਤੇ ਜਾਂਦੀ ਜਾਂਦੀ ਕਹਿ ਗਈ, ਬੁੱਲਿਆ ਜਿੱਥੇ ਪ੍ਰੇਮ ਹੋਵੇ ਨਾ ਉੱਥੇ ਗਿਣਤੀਆਂ ਨਹੀਂ ਹੁੰਦੀਆਂ। ਤੇ ਬੁੱਲੇ ਨੇ ਆਪਣੀ ਮਾਲਾ ਚੁੱਕ ਕੇ ਕੋਠੇ ਤੇ ਮਾਰੀ ਉਸੇ ਵੇਲੇ ਕਿ ਬੁੱਲਿਆ ਤੇਰੇ ਤੋਂ ਅੱਗੇ ਤੇ ਗਵਾਲਣ ਨਿਕਲ ਗਈ, ਤੂੰ ਐਵੇਂ ਪਿਆ ਤਸਬੀਹ ਫੇਰਦਾ ਪਿਆ। ਇਹ ਬੜੀਆਂ ਡੂੰਘੀਆਂ ਅਵਸਥਾਵਾਂ ਨੇ ਮਹਾਰਾਜ। ਜਦੋਂ ਉਸ ਮਾਲਕ ਨਾਲ ਜੁੜਿਆ ਕਿ ਗਿਣਤੀਆਂ ਮਿਣਤੀਆਂ ਖਤਮ ਹੋ ਗਈਆਂ, ਮਨ ਦੇ ਸੰਸੇ ਭਰਮ ਭੁਲੇਖੇ ਦੂਰ ਹੋਏ।
ਨਾਮ ਰਤੇ ਜਨ ਭਏ ਭਗਵੰਤਾ, ਜਿਹੜੇ ਨਾਮ ਵਿੱਚ ਰੱਤੇ ਹੋਏ ਨੇ, ਭਿੱਜੇ ਹੋਏ ਨੇ, ਉਹ ਭਾਗਾਂ ਵਾਲੇ ਨੇ। ਮਹਾਰਾਜ ਕਹਿੰਦੇ, ਰਹਾਉ ਜੋ ਮੈਂ ਆਪਣਾ ਸਾਹਿਬ ਚੀਤ, ਤਉ ਭਉ ਮੇਟਿਓ ਮੇਰੇ ਮੀਤ। ਜਦੋਂ ਮੈਂ ਆਪਣੇ ਸਾਹਿਬ ਨੂੰ ਚਿੱਤ ਵਿੱਚ ਧਾਰਨ ਕੀਤਾ, ਹਰ ਵੇਲੇ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਚੇਤਾ ਹੈ ਉਸ ਮਾਲਕ ਦਾ, ਪ੍ਰਭੂ ਦਾ, ਤਉ ਭਉ ਮੇਟਿਓ, ਐ ਮਿੱਤਰਾ, ਉਸ ਮਾਲਕ ਨੇ ਮੇਰਾ ਅੰਦਰਲਾ ਡਰ ਚੁੱਕ ਦਿੱਤਾ। ਕਿਉਂਕਿ ਡਰ ਹੈ ਸਾਡੇ ਅੰਦਰ, ਆਹ ਨਾ ਹੋ ਜਾਏ, ਉਹ ਨਾ ਹੋ ਜਾਏ। ਕਹਿੰਦੇ ਸਭ ਕੁਝ ਹੀ ਖਤਮ ਹੋ ਗਿਆ। ਵੱਧ ਤੋਂ ਵੱਧ ਸਭ ਤੋਂ ਵੱਡਾ ਡਰ ਮੌਤ ਦਾ ਹੀ ਹੈ ਜੀ। ਕਹਿੰਦੇ ਮੌਤ ਦਾ ਵੀ ਡਰ ਚੱਕਿਆ ਗਿਆ। ਜੋ ਮੈਂ ਓਟ ਗਈ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਪ੍ਰਭੂ, ਮੈਂ ਜਦ ਸਾਰੀਆਂ ਆਸਾਂ ਛੱਡ ਕੇ ਜਦੋਂ ਮੈਂ ਤੇਰੀ ਓਟ ਲੈ ਲਈ, ਮੇਰੇ ਮਨ ਦੀ ਮਨਸਾ, ਮੇਰਾ ਮਨ ਜੋ ਚਾਹੁੰਦਾ ਸੀ, ਮੇਰੇ ਮਨ ਦੀਆਂ ਸਾਰੀਆਂ ਇੱਛਾਵਾਂ ਆਪਣੇ ਆਪ ਹੀ ਪੂਰਨ ਹੁੰਦੀਆਂ ਗਈਆਂ। ਦੇਖ ਚਲਿਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਭਰਵਾਸਾ। ਇਹ ਚੋਜ ਵੇਖ ਕੇ, ਇਹ ਚਲਿਤ ਵੇਖ ਕੇ ਤੇਰੇ, ਕਿ ਜਿਹੜੇ ਤੇਰੀ ਸ਼ਰਨ ਵਿੱਚ ਆ ਗਏ, ਭਾਵੇਂ ਕਿੱਡੇ ਹੀ ਪਾਪੀ ਕਿਉਂ ਨਾ ਹੋਣ, ਤੂੰ ਚੁੱਕ ਕੇ ਗਲ ਨਾਲ ਲਾ ਲੈਨਾ। ਤੂੰ ਬਖਸ਼ਿੰਦ ਹੈ, ਤੂੰ ਪਤਿਤ ਪਾਵਨ ਹੈ। ਕਹਿੰਦੇ ਇਸ ਕਰਕੇ ਸਾਨੂੰ ਵੀ ਦਿਲਾਸਾ ਮਿਲ ਗਿਆ। ਹੁਣ ਅਸੀਂ ਆਪਣੇ ਪਾਪਾਂ ਨੂੰ ਵੇਖ ਕੇ ਨਹੀਂ ਕੰਬਦੇ, ਅਸੀਂ ਉਹ ਸਾਰੀਆਂ ਚੀਜ਼ਾਂ ਤਿਆਗ ਦਿੱਤੀਆਂ, ਅਸੀਂ ਹੁਣ ਤੇਰੀ ਸ਼ਰਨ ਵਿੱਚ ਆ ਗਏ, ਸਾਨੂੰ ਵੀ ਦਿਲਾਸਾ ਮਿਲ ਗਿਆ ਕਿ ਸਾਡਾ ਵੀ ਪਾਰ ਉਤਾਰਾ ਹੋ ਜਾਏਗਾ, ਤੇਰੇ ਨਾਮ ਨਾਲ ਜੁੜ ਕੇ ਸਾਡਾ ਵੀ ਪਾਰ ਉਤਾਰਾ ਹੋ ਜਾਏਗਾ, ਅਸੀਂ ਵੀ ਜਿਉਂਦੇ ਜੀ ਮੁਕਤ ਹੋ ਜਾਵਾਂਗੇ। ਨਾਨਕ ਦਾਸ ਤੇਰਾ ਭਰਵਾਸਾ। ਤੇ ਪੰਜਵੇਂ ਨਾਨਕ ਪਾਤਸ਼ਾਹ ਕਹਿੰਦੇ ਸਾਨੂੰ ਤੇਰਾ ਭਰਵਾਸਾ ਹੈ, ਸਾਨੂੰ ਤੇਰਾ ਭਰੋਸਾ ਹੈ, ਯਕੀਨ ਹੈ ਪੂਰਾ। ਤੇ ਜਿਨ੍ਹਾਂ ਨੇ ਯਕੀਨ ਕਰ ਲਿਆ, ਉਹ ਫਿਰ ਦਿਨ ਰਾਤ ਸਿਮਰਦੇ ਨੇ, ਉਹ ਆਪਣੇ ਕੀਤੇ ਹੋਏ ਕਰਮਾਂ ਨੂੰ, ਪਾਪਾਂ ਦਾ ਨਿਬੇੜਾ ਇੱਥੇ ਹੀ ਕਰ ਦਿੰਦੇ ਨੇ। ਕਿਉਂਕਿ ਜਾਣੇ ਅਣਜਾਣੇ ਸਾਨੂੰ ਨਹੀਂ ਪਤਾ ਆਪਣੇ ਕਰਮਨ ਕੀ ਗਤ, ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਪਰ ਅਸੀਂ ਤੇ ਆਪਣਾ ਆਪ ਸਮਰਪਿਤ ਕਰ ਦਿੱਤਾ। ਜਿਨ੍ਹਾਂ ਨੇ ਸਮਰਪਿਤ ਕਰ ਦਿੱਤਾ, ਉਹਨਾਂ ਨੇ ਉਸ ਮਾਲਕ ਦੇ ਦਰ ਤੋਂ ਸਾਰਾ ਕੁਝ ਹੀ ਪ੍ਰਾਪਤ ਕਰ ਲਿਆ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਹੁਕਮ ਮੰਨੈ ਹੋਵੈ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਦੇ ਕਬੂਲ ਹੋ ਜਾਏਗਾ ਤਾਂ ਉਹਦੇ ਮਹਿਲ ਪ੍ਰਾਪਤ ਕਰ ਲਏਗਾ, ਇਹ ਨਾਮ ਦੀ ਦਾਤ ਪ੍ਰਾਪਤ ਕਰ ਲਏਗਾ। ਕੋਸ਼ਿਸ਼ ਕਰ, ਅਰਦਾਸ ਕਰ, ਬੇਨਤੀ ਕਰ, ਸੰਗਤ ਵਿੱਚ ਆ, ਉਦਮ ਕਰ ਤੇ ਵਾਹਿਗੁਰੂ ਅਕਾਲ ਪੁਰਖ ਜੀ ਤੇਰੀ ਬਾਂਹ ਫੜਨਗੇ, ਉਹ ਆਪਣੇ ਗਲ ਨਾਲ ਲਾ ਲੈਣਗੇ। ਸੋ ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।